ਪ੍ਰਜਾਚੂਰ ਕੋਰ ਕੋਸਿ ਕੋਰੋ ਕਰ बिकॉज ਇਹ ਕੋਈ ਪਰਸਨਲ ਕੋਈ ਨਹੀਂ ਐ ਇਟ ਇਜ਼ ਨੈਸ਼ਨਲ ਇੰਟਰਸਟ ਐਂਡ ਦੈ ਵਿ ਹਾਸ ਟੂ ਫੋਲੋ ਸਰ ਪੀਐਨਐਸ ਨੇ ਤਾਰਾ ਹਮਾਰੇ ਸਾਇਟ ਚ ਆ ਰਹੀ ਹੈ ਕਿ ہتھیار ਉਤੇ ਲਾਇਸੈਂਸ ਰੱਦ ਕੀਤੇ ਜਾਣਗੇ ਕਿਦਾਂ ਦਾ ਐਕਸ਼ਨ ਹੋਏਗਾ ਪ੍ਰਜਾਚੂਰ ਜੇ ਉਹ ਨਹੀਂ ਮੰਨਦਾ ਮੈਂ ਬਿਲਕੁਲ ਹਾਲ ਹੀ ਜਿਹੜੀ ਅਸੀਂ ਬਲੈਕਆਊਟ ਦਾ ਇੱਕ ਰਿਟਰਨ ਆਰਡਰ ਦਿੱਤਾ ਸੀ ਉਹ ਸਿਰਫ ਵਰਬਲ ਔਰਡਰ ਐਂਡ ਇੰਪਲੀਮੈਂਟ ਔਨ ਗਰਾਉਂਡ ਪੀਪਲ ਜਿਵੇਂ ਇਸ਼ੂ ਰਿਟਰਨ ਆਰਡਰਸ ਆਲਸੋ इन केस दे रही एंड वी विल तो टेक लीगल एक्शन जेड में बंदा इसमें फॉलो नहीं करता सर जी मैं कि पहले आप कुछ समय पहले ना दो बजे तक रेस्टोरेंट का टाइम करता था सर उनके इधर है हालात के अभी तक ये पॉसिबल है कि दो बजे तक रेस्टोरेंट खुले रहेंगे देखो मेरी बात सुनो देयर इज नो कुछ जगह के देयर इज नो नीड ऑफ पैनिक ओनली कंस शाम को सामने एक कंटेनर वास्ते ब्लैक आउट करना है ਕੋਸ਼ਿਸ਼ ਬੈਟਰੀ ਆਊਟ ਦੇ ਦੌਰਾਨ ਤੁਸੀਂ ਸਾਨੂੰ ਸਿਮਲ ਐਡਮਿਨਿਸਟ੍ਰੇਸ਼ਨ ਨੂੰ ਸਪੋਰਟ ਕਰੋ ਆਦਰਵਾਇਜ਼ देयर ਇਜ਼ ਐਬਸੋਲੂਟਲੀ ਨੋ ਰਿਸਕ ਆਫ ਪੈਨਿਕ ਸਾਰੀਆਂ ਚੀਜ਼ਾਂ ਜਿਦਾ ਰੈਗੂਲਰ ਚੱਲ ਰਿਹਾ ਦੇਖਣ ਹੋ ਰਿਹਾ ਹੈ ਜਿਦਾ ਚੱਲ ਰਿਹਾ ਹੈ ਕਿ ਡਿਸਟਰਬ ਹਸਪਤਾਲਾਂ ਤੇ ਜਿਹੜਾ ਕਿਹਾ ਹੋਵੇਗਾ ਹਸਪਤਾਲ ਮੇਂ ਅਗਰ ਲਾਈਟ ਨਹੀਂ ਹੋਵੇ ਘਟਨ ਦਾ ਸਮਾਂ ਬਿਲਕੁਲ ਘਟਨ ਦਾ ਇਸਤੇਮਾਲ ਕਰੇ ਅਗਰ ਲਾਈਟ ਦੇਖੋ ਹਸਪਤਾਲ ਤੇ ਜੇ ਅਮਰਜੈਂਸੀ ਪੇਸ਼ੈਂਟਸ ਦਾਖਲ ਹੋਵੇ ਆਈ ਸੀ ਯੂ ਵਿੱਚ ਵੀ ਪੇਸ਼ੈਂਟਸ ਦਾਖਲ ਹੋਵੇ ਜੋ ਲਾਈਟ ਦੀ ਲੋੜ ਹੈ ਮੈਂ ਤਾਂ ਘਰ ਦੇ ਵਿੱਚ ਵੀ ਕਹਿੰਦਾ ਜੇ ਅਮਰਜੈਂਸੀ ਕਿਸੇ ਨੂੰ ਲਾਈਟ ਦੀ ਲੋੜ ਹੈ ਕੁਸੀਂ ਬਲੈਕ ਪਰਦੇ ਨਹੀਂ ਇਸਤੇਮਾਲ ਕਰੋ ਸਰ ਜੀਰਾ ਐਡਮਿਨਿਸਟ੍ਰੇਸ਼ਨ ਨੇ ਇੱਕ ਮੋਟੂਰਾਇਲ ਉਦਾਲਪਸੀਆ ਕਰ ਰਹੀ ਹੈ ਮੈਂ ਤੁਹਾਨੂੰ ਬਿਲਕੁਲ ਮੈਂ ਨੰਬਰ ਸ਼ੇਅਰ ਕਰ ਦਿੰਦਾ ਡੀਪੀਆਰ ਉਹਦੇ ਨਾਲ ਹੀ ਮੇਰੇ ਕੋਲ ਪਹੁੰਚੇ ਜੀ ਹੈਗਾ ਆਈਲ ਸ਼ੇਅਰ ਇਸ ਤੋਂ ਬਾਅਦ ਵਿੱਚ ਹੋ ਜਾਓ ਸਰ ਜੀ ਤਾਂ ਕਹਿੰਦਾ ਸੀ ਬਲੈਕਆਊਟ ਕਰਦੇ ਲੇਕਿਨ ਲੋਕ ਸੜਕਾਂ ਦੇ ਉੱਤੇ ਕੰਟੀਨਿਊਸ ਹੀ ਘੁੰਮ ਰਹੇ ਸੀ ਢਾਬੇ ਕੁੱਲੇ ਹੋਏ ਸੀ ਸ਼ਰਾਬ ਦੇ ਠੇਕੇ ਕੁੱਲੇ ਹੋਏ ਸੀ ਉਹਨਾਂ ਨੂੰ ਬੰਦ ਕਰਵਾਉਣਾ ਸੀ ਇਟ ਲੈਣੇ ਨਹੀਂ ਬਿਲਕੁਲ ਲੈਣੇ ਹੈ ਅਸੀਂ ਸਾਡੇ ਪੁਲਿਸ ਦੀ ਵੀ ਪੁਲਿਸ ਵੱਲੋਂ ਜੋ ਇਨਫੋਰਸਮੈਂਟ ਕੀਤੀ ਜਾ ਰਹੀ ਹੈ ਸਾਡੇ 40 ਪੀਸੀ ਆ ਰਹੇ ਨੇ ਔਰ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਸੀ ਐਂਡ ਲੋਕਾਂ ਨੂੰ ਕਹਿ ਰਹੇ ਸੀ ਐਨਫੋਰਸ ਕਰ ਰਹੇ ਸੀ ਬਲੈਕ ਆਊਟ ਆਪਰੇਸ਼ਨ ਕਿ ਜਿਹੜੇ ਤੁਸੀਂ ਬਲੈਕ ਆਊਟ ਦੇ ਡਰੀਲ ਹੈ ਉਹਨੂੰ ਤੁਸੀਂ ਬਿਲਕੁਲ ਫੋਲੋ ਕਰੋ ਐਂਡ ਜੇ ਇਦਾਂ ਦੇ ਹਾਲਾਤ ਬਣ ਰਹੇ ਕਿ ਵੀ ਜੇ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ ਵੀ ਵਿਲ ਗੋ ਅਹੈਡ ਵਿਦ ਲੀਗਲ ਐਕਸ਼ਨ ਐਂਡ ਸੀ ਸਾਰੇ ਦੁਬਾਰਾ ਗੱਡੀਆਂ ਲੱਗ ਜਾਂਦੀਆਂ ਬਾਕੀ ਸਾਰੀ ਲਾਈਟਿੰਗ ਗੱਡੀਆਂ ਲਾਈਟ ਕਰਦੀਆਂ ਗੱਡੀਆਂ ਦਾ ਇਸ ਤਰ੍ਹਾਂ ਹੈ ਗੱਡੀਆਂ ਦਾ ਵੀ ਉੱਤੇ ਬਲੈਕਆਊਟ ਜਿਹੜਾ ਡ੍ਰਿਲ ਹੈ ਉਹ ਲੱਗੂ ਹੁੰਦੀ ਹੈ ਗੱਡੀਆਂ ਨੂੰ ਜਦੋਂ ਡਾਇਰੈਕਟ ਜਿੱਪ ਜਾਂਦੀ ਹੈ ਕਿ ਉਹ اتنا ਹਾਰਡੀ ਕੰਡੀਸ਼ਨ ਤੱਕ ਬਲੈਕਆਊਟ ਦਾ ਗ੍ਰੀਨ ਸਿਗਨਲ ਨਹੀਂ ਹੁੰਦਾ ਦੇਸ਼ੂਕ ਸੂਚਕ ਐਂਡ ਸਟਾਰਟਰ ਜਿਹੜਾ ਸਾਈਡ ਤੋਂ ਲਗਾ ਦੇ ਗੱਡੀਆਂ ਨੂੰ ਉੱਤੇ ਰਹਿਣ ਤਾਂ ਕਿ ਇਹ ਤੋਂ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਹੋ ਜੇ ਇਸ ਸਭ ਚੀਜ਼ ਨੂੰ ਆਧਕਾ ਹਰੇਕ ਘਰ ਦੇ ਵਿੱਚ, ਹਰੇਕ ਫੋਟੋ ਦੇ ਵਿੱਚ, ਹਰੇਕ ਚੌਕ ਦੇ ਵਿੱਚ ਕੈਮਰਾ ਹੈ। ਕੈਮਰਾ ਦੇ ਜਿਹੜੇ ਅਫੀਸੀਲ ਜੀ ਤੋਹਰੋਗੇ, ਅੱਜਕੱਲ ਲਾਈਟਾਂ ਆਉਂਦੀਆਂ। ਬਲੈਕਆਊਟ ਦੇ ਨਾਲ ਫੋਟੋ ਨੂੰ ਇਨਸਟ੍ਰਕਸ਼ਨ ਦੇ ਕੋਲ ਜਿਹੜੀ ਜਿਹੜੀ ਆਲ ਤੁਸੀਂ ਲਾਈਟ ਦੇ ਗੱਲ ਕਰ ਰਹੇ ਹੋ, ਥਿਸ ਇਜ਼ ਅ ਵੈਰੀ ਮਿਨਿਮਮ ਲਾਈਟ। ਉਹਦੇ ਨਾਲ ਬਲੈਕਆਊਟ ਦੇ ਉੱਤੇ ਹਮ ਨਾ ਸਕਦੇ। ਸਰ ਜੀ ਜਦੋਂ ਇਹ ਆਪ ਦਾ ਇਹ ਕੁਝ ਸੁਝਾਅ ਹਾਲੀ ਕਰਤਾ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕੀ ਇਹ ਅਪਡੇਟ ਜਰੂਰੀ ਹੈ ਇਸ ਬਾਰੇ? ਇਹ ਜਾਣਾਂ ਦੇ ਵਿੱਚ ਆਪ ਸਾਰਿਆਂ ਨੇ ਜਿਹੜਾ ਸੈਂਟਰ ਮੂਵਮੈਂਟ ਦੇ ਵਿੱਚ ਹੈ। मार्केट को प्रिवेंट करने या डिस्ट्रिक्ट एडमिनिस्ट्रेशन ने कर दिया आपने सिर्फ ब्लैक आउट तक सीमित रहना होगा डिस्ट्रिक्ट एडमिनिस्ट्रेशन और साड़ी आर्मी पर्सनल वी आर वर्किंग हैंड इन हैंड साड़ा इनटच कोऑर्डिनेशन होता है रेगुलर मीटिंग्स होती हैं आर्मी के थ्रू सानू इनपुट्स मिल रहे हैं असी लिस्ट ऑफ ऑल द रेस्क्यू पॉइंट्स लिस्ट ऑफ ऑल बसेज़

ਜਿਹੜਾ ਜਿਹੜਾ ਪੈਨਿਕ ਕ੍ਰੀਏਟ ਹੋ ਰਿਹਾ ਹੈ ਜਿੰਨਾਂ ਦਾ ਕੁਝ ਡਿਜਨ ਸੈਕਸ਼ਨ ਕੰਪਨੀਆਂ ਨੇ ਇਹਨਾਂ ਦੇ ਰੇਟ ਬੜੇ ਹਾਈ ਕਰ ਦਿੱਤੇ। इवन ਕਿ ਜਿਹੜੇ ਵੱਡੇ ਵੱਡੇ ਮਾਲਸ ਨੇ ਜਿਹੜੇ ਕਿਸੂਨ ਨੇ ਵੀ ਇਹਦਾ ਰੇਟ ਘਟਾ ਦਿੱਤਾ। ਹੈਲੋ ਸੋ ਉਹਨਾਂ ਨੇ ਵੀ ਆਪਣੇ ਰੇਟ ਇਕੱਟਾ ਹਾਈ ਕਰ ਦਿੱਤੇ। ਉਹਨਾਂ ਨੇ ਥਾਮ ਕੀ ਹੈ ਜੀ ਕਾਰਨ ਦੇ ਰਿਹਾ ਹੈ। ਅਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਆਰਡਰ ਪਾਸ ਕਿਉਂ ਕੇ ਜਾ ਚੁੱਕੇ ਹਨ। aur saanu koi bhi information food supply inspection aaj vakh vakh thawan pe bhi chakkaran ki randomly

ਕਿ ਜਿੱਥੇ ਵੀ ਕੋਈ ਹੋਲਡਿੰਗ ਦੀ ਕੋਈ ਵੀ ਨਿਊਜ਼ ਆਉਂਦੀ ਹੈ ਜਾਂ ਕੋਈ ਵੀ ਖਬਰ ਸਾਡੇ ਕੋਲ ਆਉਂਦੀ ਹੈ ਉਹਦੀ ਵੀ ਇਮੀਡੀਏਟ ਕੀਤੇ ਜਾਂਦੀ ਹੈ ਦੇਖੀਏ ਵੀ ਆਰ ਇਨ ਟੱਚ ਵਿਦ ਦੀ ਆਰਮੀ ਅਥਾਰਟੀਜ਼ ਜੋ ਵੀ ਡਿਫੈਂਸ ਅਥਾਰਟੀਜ਼ ਜਿਹਦੇ ਵੀ ਸਾਨੂੰ ਕੋਈ ਵੀ ਉਹਨਾਂ ਵੱਲੋਂ ਕੋਈ ਸਿਗਨਲ ਆਉਂਦਾ ਹੈ ਵੀ ਐਕਟ ਅਕੋਰਡਿੰਗਲੀ ਸਾਡੀ ਸਿਵਿਲਿਅਨਸ ਨੂੰ ਉਹ ਸਾਰੇ ਲੋਕਾਂ ਦਾ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਬਲੈਕ ਆਊਟ ਆਪਰੇਸ਼ਨ ਦੀ ਕਾਲ ਹੁੰਦੀ ਹੈ ਬਲੈਕ ਆਊਟ ਡਰਿੱਲ ਦੀ ਕਾਲ ਹੁੰਦੀ ਹੈ ਤਾਂ ਸਾਡਾ ਸਿਰ ਸਰ ਜਿੱਦਾਂ ਸਮੁੰਦਰ ਸੀਨ ਬਣਿਆ ਹੋਇਆ ਹੈ ਜਿਹੜੇ ਅਗੇ ਡਿਪਾਰਟਮੈਂਟ ਨੂੰ ਸਟੋਰ ਉਹਨਾਂ ਨੇ ਓਵਰ ਚਾਰਜ ਕਰਨਾ ਸ਼ੁਰੂ ਕਰਤਾ ਸਰ ਕੋਈ ਹਰ ਚੀਜ਼ ਬਲੈਕ ਵਿੱਚ ਹੈ ਸਰ ਉਹਨੂੰ ਵੀ ਨਾ ਕਸੀ ਜਾਓ ਕੋਈ ਕੋਈ ਇਦਾਂ ਦਾ ਕੰਟਰੋਲ ਨੰਬਰ ਹੋ ਸਕਦਾ ਲੋਕੀ ਡਾਇਰੈਕਟ ਕੰਪਲੇਂਟ ਕਰ ਸਕਦੇ ਨੇ ਬਿਲਕੁਲ ਕੋਈ ਵੀ ਲੋਕੀ ਜੇ ਕੋਈ ਸਟੋਰ ਹੈ ਇਦਾਂ ਦਾ ਜੋ ਓਵਰ ਚਾਰਜ ਕਰ ਰਿਹਾ ਹੈ ਕੋਈ ਸਾਡੇ ਤੇ ਅੰਚ ਬਿਲਕੁਲ ਲੈ ਕੇ ਜਾਓ ਵੀ ਬਿੱਟੇ ਇੱਕ ਐਕਸ਼ਨ ਅਵੇਲਡਿੰਗ ਸਟੋਰ ਹੋਣ ਵਾਲਾ ਜੋ ਹੈ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਤੁਸੀਂ ਇਹਨਾਂ ਤੇ ਇਹ ਵੀ ਕੰਪਲੇਂਟ ਲਗਾ ਸਕਦੇ ਹੋ ਤੁਸੀਂ ਇਹ ਪੈਸਾ ਵਾਪਸ ਦੇ ਸਕਦੇ ਹੋ ਐਪਰੀਲ ਪੁਲੀਸਟ੍ਰਕਚਰਿੰਗ ਤੋਂ ਬਲੈਂਡ ਧਿਆਨ ਪਰ ਟਾਈਮ ਇਸ ਸਪੈਸਿਫਿਕ ਅਬਾਊਟ ਇਟ ਐਸ ਸਮ ਫੋਰਮ ਡਬਲੀ ਆਫ ਐਨੀ ਐਂਡ ਕੋਪਾਰਟ ਜੋ ਫੋਨ ਦੇ ਗਿਆਨਾ ਐਕਟਿਵ ਸਟ੍ਰਕਚਰ ਦੇਖੀ ਗਿਆ ਜਿਵੇਂ ਮੈਂ ਪਹਿਲੇ ਬਤਾਇਆ ਵੀ ਆਰ ਇਨ ਟੱਚ ਵਿਦ ਹੀ ਹਾਈ ਅਥੋਰिटीज ਐਂਡ ਆਮ ਰੈਗੂਲਰਲੀ ਅਪੀਲਿੰਗ ਟੂ ਆਲ ਦਾ ਮਿਨੀਅਰਸ ਸਿਟੀਜ਼ ਕਿ ਸਾਰੇ ਜੋ ਵੀ ਸਾਡੇ ਪ੍ਰਸ਼ਾਸਨ ਦੀ ਡਾਇਰੈਕਸ਼ਨ ਚੱਲ ਰਹੀ ਹੈ ਉਸ ਨੂੰ ਫੋਲੋ ਕਰੋ ਉਸ ਤੋਂ ਬਿਯੋਂਡ ਕੋਈ ਅਸਲੀ ਕੋਈ ਉਦਾਰੇ ਇਨਫੋਰਮੇਸ਼ਨ ਸਾਰਨੀ ਡਿਮੈਰੇ ਬਣਦੀ ਹੈ ਥੈਂਕ ਯੂ ਸਰ ਥੈਂਕ ਯੂ ਸਰ ਥੈਂਕ ਯੂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ ਇਹ ਜਿਹੜੀ ਪ੍ਰੈਸ ਕਾਨਫਰੈਂਸ ਅਸੀਂ ਕਰ ਰਹੇ ਆ ਇਹ ਐਸ ਲਈ ਹੈ ਕਿ ਸ਼ਹਿਰ ਵਿੱਚ ਬਹੁਤ ਆਵਾਵਾ ਉੱਡ ਰਹੀਆਂ ਅਸੀਂ ਜਿਹੜਾ ਕੌਨਫੀਡੈਂਸ ਹੈ ਲੋਕਾਂ ਦਾ ਭਰੋਸਾ ਹੈ ਉਹ ਪੂਰਾ ਰੱਖਣਾ ਹੈ ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਸ ਹੈ ਚਾਹੇ ਉਹ ਆਰਮੀ ਹੈ ਚਾਹੇ 에ਅਰ ਫੋਰਸ ਹੈ ਚਾਹੇ ਨੇਵੀ ਹੈ ਸਾਡੀ ਪੁਲਿਸ ਫੋਰਸ ਹੈ ਉਹ ਸક્ષਮ ਹੈ ਕਿਸੇ ਵੀ ਇਨਸੀਡੈਂਟ ਮਾ ਸਾਮਨਾ ਕਰਨ ਲਈ ਕਿਸੇ ਵੀ ਹਮਲੇ ਦਾ ਸਾਹਮਣਾ ਕਰਨ ਦੀ ਇਹ ਕੁਝ ਡਰੋਨ ਅਟੈਕ ਹੋਏ ਆ ਜ਼ਰੂਰ ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ ਤੋਂ ਹਲੇ ਤੱਕ ਕੋਈ ਵੀ ਜਾਨੀ ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵਲੇ ਤੱਕ ਚਾਹੇ ਲੁਧਿਆਣਾ ਹੋਵੇ ਜਲੰਧਰ ਹੋਵੇ ਅੰਮ੍ਰਿਤਸਰ ਹੋਵੇ ਬਾਕੀ ਟਾਈਮ ਨਾਲ ਹੋਰ ਖਬਰਾਂ ਆਉਂਦੀਆਂ ਰਹਿਣਗੀਆਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ ਹੈ ਕੱਲ ਰਾਤ ਵੱਲੇ ਕੁਝ ਸੀ ਪਰ ਕੱਲ ਰਾਤੀ ਵੀ ਕੁਝ ਤਾਂ ਵਾਹਵਾ ਸੀ ਕੁਝ ਰਿਐਲਿਟੀ ਸੀ ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਹਵਾ ਉਡਾਏਗਾ ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ ਉਹ ਗਰੁੱਪ ਦੇ ਐਡਮਿਨਿਸਟਰੇਟਰ ਦੇ ਖਿਲਾਫ ਐਕਸ਼ਨ ਦਿੱਤਾ ਜਾਏਗਾ ਔਰ ਜਿੱਥੋਂ ਇਹ ਚੱਲੇਗੀ ਸਾਡਾ ਆਈਟੀ ਡਿਪਾਰਟਮੈਂਟ ਪੂਰਾ ਐਕਟਿਵ ਹੈ ਜਿੱਥੋਂ ਇਹ ਮੈਸੇਜ ਚੱਲੇਗਾ ਜੇ ਪਤਾ ਚੱਲ ਗਿਆ ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟ੍ਰੀਜਨ ਦੀ ਹੋ ਸਕਦੀ ਕਿਉਂਕਿ ਕਿਉਂਕਿ ਇਹ ਨੈਸ਼ਨਲ ਸਕਿਉਰਿਟੀ ਦਾ ਮਾਮਲਾ ਹੈਗਾ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈਗਾ ਸੋ ਮੈਂ ਸਾਰਿਆਂ ਨੂੰ ਐਡਵਾਈਸ ਕਰੂੰਗਾ ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ ਮੈਂ ਸਾਰੇ ਆਪਣੇ ਭਰਾਵਾ ਪੈਡਾ ਨੂੰ ਲੁਧਿਆਨੇ ਦੇ ਪੰਜਾਬ ਦੇ ਸੂਬੇ ਦੇ ਰਿਕਵੈਸਟ ਕਰਨਾ ਚਾਹਨਾ ਕਿ ਪੈਨਿਕ ਨਾ ਕਰੋ ਇਹ ਨਹੀਂ ਕਿ ਪੈਨਿਕ ਵਿੱਚ ਜੀ ਅਸੀਂ ਕਿਤੇ ਜਾਣਾ ਜਾਨ ਦੀ ਲੋੜ ਨਹੀਂ ਇਹ ਨਹੀਂ ਕਿ ਪੈਨਿਕ ਚ ਅਸੀਂ ਇੰਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਕਿ ਸਮਾਨ ਵੀ ਮਹਿੰਗਾ ਕਰ ਦੇ ਹੋਲਡਿੰਗਲੇ ਹੋਲਡਿੰਗ ਕਰਨ ਲੋੜ ਨਹੀਂ ਹੈਗੀ ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਹੈ ਖਾਣ ਪੀਣ ਦਾ ਸਮਾਨ ਹੈ ਜੋ ਵੀ ਹੈਗਾ ਉਹ ਬਹੁਤ ਯਾਦਾ ਅਵੇਲੇਬਲ ਹੈ ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈਗੇ ਜਿਹੜਾ ਬੰਦਾ ਹੋਟਿੰਗ ਕਰਦਾ ਫੜਿਆ ਗਿਆ ਕੋਈ ਵੀ ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲਿੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਕਿਉਰਿਟੀ ਦੇ ਖਿਲਾਫ ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹਨਾ ਔਰ ਅੱਜ ਤੋਂ ਜਿਹੜੇ ਵੀ ਗਟਾਉਣਾ ਛਪਿਆ ਹੈਗਾ ਜਿੰਨਾ ਉਹ ਰੱਖ ਸਕਦੇ ਜੇ ਉਸ ਤੋਂ ਵੱਧ ਕੁਆਂਟਿਟੀਆਂ ਹੋਈਆਂ ਅੱਜ ਤੋਂ ਰੇਟ ਚਾਲੂ ਹੋ ਜਾਣਗੀਆਂ ਗਡਾਉਨਾਂ ਤੇ ਜੇ ਕਿਸੇ ਦਾ ਵੀ ਐਕਸਟਰਾ ਪੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ ਜਿੱਥੇ ਤੱਕ ਬਲੈਕਆਊਟ ਦਾ ਸਵਾਲ ਹੈ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਪੁਲਿਸਟ ਵੀ ਗੱਲ ਹੋਈ ਦੇਖੋ ਬਲੈਕਆਊਟ ਦੀ ਜਦੋਂ ਲੋਡ ਹੋਏਗੀ ਉਦੋਂ ਹੀ ਉਦੋਂ ਹੀ ਲਾਇਆ ਜਾਏਗਾ ਕਈ ਵਾਰੀ ਪ੍ਰਕਾਸ਼ਨਰੀ ਮੈਅਰ ਲਾਇਆ ਜਾਂਦਾ ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜਰੂਰ ਸੁਣੀ ਜਾਵੇ ਜਿਹੜਾ ਉਹ ਦੇਣ ਮੈਸੇਜ ਸੁਣੋ ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ ਕਿਸੇ ਨੇ ਨਹੀਂ ਲਿੱਤਾ ਫਿਰ ਉਹ ਬਲੈਕਆਊਟ ਦਾ ਫਾਇਦਾ ਨਹੀਂ ਹੁੰਦਾ ਕੱਲ ਵੀ ਜਦੋਂ ਬਲੈਕਆਊਟ ਲੱਗਿਆ ਕਈ ਹੋਟਲਾਂ ਦੀਆਂ ਲਾਈਟਾਂ ਜਲ ਰਹੀਆਂ ਸੀ ਕਈ ਠੇਕਿਆਂ ਦੀਆਂ ਲਾਈਟਾਂ ਜਲ ਰਹੀਆਂ ਸੀ ਜੇ ਬਲੈਕਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ ਅਸੀਂ ਪਰਮਾਨੈਂਟ ਉਹ ਹਦਾਇਤਾਂ ਸੀਲ ਕਰ ਦਾਂ ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪਰਵਾਹ ਕਰਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ ਉਨੀ देर ਬਲੈਕਆਊਟ ਲਾਉਂਦੀ ਜਿੰਨੀ देर ਲੋਡ ਹੋਵੇ ਕੱਲ ਸਿਰਫ 1 ਘੰਟੇ ਲਈ ਬਲੈਕਆਊਟ ਸੀਗਾ 11:30 ਵਜੇ ਲਗਾਇਆ 12:30 ਵਜੇ ਲਾਈਟਾਂ ਔਨ ਹੋ ਗਈ ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕਆਊਟ ਲੱਗੇ ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਇੱਕ ਡਰੋਨ ਜਿਹੜੇ ਹੈਗੇ ਆ ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਹੈ ਜਾਂ ਬੱਚੇ ਡਰੋਨ ਵਰਤਦੇ ਆ ਕੋਈ ਕੁਛ ਹੈ ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਹੈ ਸਾਰੇ ਜ਼ਿਆਦਾ ਡਰੋਨਸ ਤੇ ਹੁੰਦੇ ਆ ਉਹ ਸਾਰੇ ਡਰੋਨ ਬੈਂਡ ਹੈ ਟਿਲ ਫਰਦਰ ਆਰਡਰਸ ਤਾਂ ਮੇਰੀ ਇਹ ਰਿਕਵੈਸਟ ਹੈ ਜਿੰਨੀ ਦੇਰ ਤੱਕ ਫਰਦਰ ਕੋਈ ਇਨਸਟਰਕਸ਼ਨ ਨਾ ਐਡਮਿਨਿਸਟ੍ਰੇਸ਼ਨ ਤੋਂ ਡਰੋਨ ਡਰੋਨ ਨਾ ਵਰਤਨ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ ਪੈਨਿਕ ਕਰਨ ਨਾਲੋਂ ਕੋਈ ਸੋਸ਼ਲ ਮੀਡੀਆ ਦਾ ਦੇਖ ਕੇ ਫੋਨ ਨੰਬਰ 112 ਜਿਹੜਾ ਪੁਲਿਸ ਦਾ ਉੱਥੋਂ ਤੁਸੀਂ ਇਨਫੋਰਮੇਸ਼ਨ ਲਓ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏ ਕਿ ਉਹ ਸਹੀ ਇਨਫੋਰਮੇਸ਼ਨ ਹੈ ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਹਾਂ ਜਿਹ ਪ੍ਰੈਸ ਦੇ ਥਰੂ 95925 925 95927 95925 95927 ਇਸ ਦਾ ਨੰਬਰ ਇਸ ਤਰ੍ਹਾਂ ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ ਇਹ ਮੈਂ ਆਪਣਾ ਚਲਾਇਆ ਐਜ਼ ਮੈਂਬਰ ਪਾਰਲੀਮੈਂਟ ਉੱਥੇ ਬੰਦੇ ਬਿਠਾਏ ਆ ਇਨ ਐਡੀਸ਼ਨ ਟੂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋ ਕਰਨਾ ਚਾਹੀਦਾ ਨਹੀਂ ਹੋਣਾ ਨਹੀਂ ਨਹੀਂ ਇੱਕੋ ਗੱਲ ਹੈ ਇਨਫਾਰਮੇਸ਼ਨ ਉਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ ਤੁਸੀਂ ਉੱਥੇ ਭੇਜੋ ਜੇ ਕੋਈ ਪੁੱਛ ਰਿਹਾ ਹੈ ਪਹਿਲਾਂ ਸੁਣ ਲਓ ਇੱਕ ਵਾਰ ਇੱਕ ਮਿੰਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ 112 ਆਲਰੇਡੀ ਮੈਂ ਤੁਹਾਨੂੰ ਦੱਸਤਾ ਕਿ ਮਿਲਦੇ ਨਹੀਂ ਉਹਨੇ ਮਿਲਾ ਦੇ ਦੋ ਤਾਂ ਮਿਲਦੇ ਨਹੀਂ ਪਹਿਲਾਂ ਇੱਕ ਵਾਰ ਗੱਲ ਸੁਣ ਲਓ ਆ ਤਾਂ ਮਿਲਦੇ ਨਹੀਂ ਮਿਲਾਂਦੇ ਨਹੀਂ ਨਹੀਂ ਇੱਕ ਮਿੰਟ ਸਾਨੂੰ ਪਹਿਲਾਂ ਖਤਮ ਕਰਨ ਦਿਓ ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂਗੇ ਕੋਈ ਹੋਰ ਕੋਸਟ ਕੁਐਸਚਨ ਵੀ ਕਰਨੇ ਹਨ ਜੇ ਖਤਮ ਹੋ ਗਏ ਜਿਹੜਾ 112 ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਬਾਈ ਚਾਂਸ ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਆਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ ਜੇ ਕਿਸੇ ਸੱਜਣ ਨੇ ਉਹ ਵਰਤਣਾ ਵਰਤ ਲਓ ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕੈਰੀ ਹੋਊਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਹੈਗਾ ਐਸਐਲਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਐ ਇਸ ਵੱਲੇ ਉਹਦੇ ਲਈ ਇਹ ਪ੍ਰੈਸ ਕਾਨਫਰੰਸ ਵੀ ਹੈਗੀ ਹੈ। ਡੀਪੀਆਰਓ ਵੀ ਹੈਂਡਲਸ ਵੀ ਹੈਗੇ। ਡੀਪੀਆਰਓ ਦੇ ਵੀ ਹੈਂਡਲਸ ਹੈਗੇ ਤੁਸੀਂ ਉੱਥੇ ਵੀ ਪੁੱਛ ਮੇਰਾ ਮਤਲਬ ਇਹ ਹੈ ਇਹ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਆ ਅਸੀਂ ਐਸ਼ਲੀ ਦੇ ਰਹੇ ਆ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫਰਮੇਸ਼ਨ ਆਂਦੀ ਉਹਦੇ ਤੇ ਨਾ ਵਿਸ਼ਵਾਸ ਕਰੋ। ਏ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਹੁਣ ਤੁਹਾਡਾ ਬਲੈਕਆਊਟ ਦੇਖਦਾ ਪਹਿਲੇ ਦਿਨ ਸੀਗਾ ਅਸੀਂ ਚੈੱਕ ਕਰ ਰਹੇ ਸੀਗੇ ਕਾਂ ਜਿਹੜਾ ਸੀਗਾ ਕੁਝ ਹਮਲੇ ਦੇ ਕੁਝ ਪਿਆ ਤਿਲੰਦਰ ਕੁਝ ਮੈ ਉਸ ਤੋਂ ਬਾਅਦ ਕਿਸੇ ਮੰਨਿਆ ਕੋ ਬਹੁਤ ਸਾਰੇ ਹੋਟਲ ਜਿਹੜੇ ਸੀਗੇ ਉਹਨਾਂ ਦੇ ਲਾਈਟ ਚੱਲ ਰਹੇ ਸੀ ਨਿਆ ਜਾਂ ਜਿਹੜੇ ਠੇਕੇ ਸੀ ਉਹਨਾਂ ਨੂੰ ਲਾਈਟ ਉਹਨਾਂ ਤੇ ਕਾਰਵਾਈ ਕੀਤੀ ਹੈ ਜਾਂ ਅਸੀਂ